ਦੇਖਦੇ ਆਂ ਬਣਦੀ ਹੈ ਕਿ ਨਹੀਂ। ਇੱਧਰ ਨੂੰ ਹੋਣਾ ਪੈਣਾ।
ਇਹਨਾਂ ਨੂੰ ਇੱਧਰ ਕਰ ਦੇ ਮਾੜਾ ਮਾੜਾ।
ਭਾਜੀ, ਮਾੜਾ ਜਿਹਾ ਹੋਇਆ।
ਇੱਧਰ ਨੂੰ ਨਾ ਮਾੜਾ ਜਿਹਾ ਬਣਾ ਲੈਂਦੇ, ਮੈਨੂੰ ਬਹਿ ਜਾਂਦੇ ਅੰਦਰ।
ਬਸ ਦੇਖ ਲਈ ਅਸੀਂ ਵੀ।
ਹਾਂ ਜੀ, ਇਹ ਪਤਾ ਹੀ ਹੈ ਸਾਰਿਆਂ ਨੂੰ ਕਿ ਜਿਹੜੀ ਛੇ ਕਿੱਟਾਂ ਦਿੱਤੀਆਂ ਜਾਂਦੀਆਂ ਪਲੇਅਰਾਂ ਨੂੰ, 15-15 ਨੂੰ, ਉਹ ਇਸ ਕਰਕੇ ਦਿੱਤੀਆਂ ਜਾਂਦੀਆਂ ਕਿ ਤੁਸੀਂ ਪਲੇ ਕਰਨਾ, ਖੇਡਣਾ, ਉਹ ਬਕਾਇਦਾ ਜਿਹੜਾ ਕਿੱਟਾਂ ਵਗੈਰਾ ਉਹ ਪਾ ਕੇ ਗਰਾਊਂਡ 'ਚ ਇੰਟਰ ਹੋਣਾ ਹੁੰਦਾ ਹੈ।
ਬਸ ਬਸ।
ਸਾਨੂੰ ਪਤਾ ਹੈ ਕਾਨੂੰਨ ਦਾ। ਲੇਕਿਨ ਇਹ ਇੱਕ ਪਾਸੇ ਇੱਕ ਟੀਮ ਦੇ ਵਿੱਚ ਮੁੰਡਾ ਕਿੱਟ ਦੇ ਵਿੱਚ ਨਹੀਂ ਖੇਡ ਰਿਹਾ, ਇਸ ਕਰਕੇ ਕਮੇਟੀ ਨੇ ਫੈਸਲਾ ਕੀਤਾ ਕਿ ਉਸ ਟੀਮ ਨੂੰ ਜਿਹੜਾ 2000 ਫਾਈਨ ਕੀਤਾ ਗਿਆ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਕੋਚ ਸਾਹਿਬਾਨ, ਆਪੋ ਆਪਣੀਆਂ ਸੇਵਾਵਾਂ ਨੂੰ। ਬਹੁਤ ਸਿਰੇ ਦਾ ਮੈਚ ਆ ਦੋਨੋਂ ਟੀਮਾਂ ਦੇ ਦਰਮਿਆਨ। ਸਾਹਮਣੇ ਕਹਿੰਦੇ ਨੌਜਵਾਨ ਬਿੱਲਾ ਜੌਹਲ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ ਆ। 2000 ਰੁਪਇਆ ਫਾਈਨ ਆ ਜਿਹੜਾ ਕਹਿੰਦੇ ਫਰੀਦਕੋਟ ਫਿਰੋਜ਼ਪੁਰ ਦੀ ਟੀਮ ਨੂੰ 2000 ਰੁਪਇਆ ਫਾਈਨ ਜਿਹੜਾ ਉਹ ਹੋ ਚੁੱਕਿਆ। ਲਓ ਸਾਹਮਣੇ ਬਿੱਲੇ ਨੇ ਰੇਡ ਪਾ ਦਿੱਤੀ ਹੈ। ਕਹਿੰਦੇ ਕੀਪਾ ਜੋਗੇਵਾਲ ਦੀ ਧਰਤੀ ਦਾ ਹੈ। ਆਹ ਨੌਜਵਾਨ ਹੈ ਗਿੱਦੀ ਮਾਨ ਸਿੰਘ ਵਾਲੇ ਦਾ, ਜਿਹਨੇ ਹੁਣ ਟਰਾਈ ਕੀਤੀ ਹੈ। ਲਓ ਗਿੱਦੀ ਤੇ ਬਿੱਲਾ, ਆਹ ਮਾਨ ਸਿੰਘ ਵਾਲੇ ਗਿੱਦੀ ਨੇ ਕਮਾਲ ਕਰ ਦਿੱਤੀ ਹੈ। ਐਨ ਚੋਟੀ ਦਾ ਮੱਲ ਦਿੱਤਾ ਹੈ। ਲਓ ਕਕਰਾਲੀ ਸਾਹਿਬ ਆ ਵੀ ਮੱਲ ਚੋਟੀ ਦਾ, ਲਓ ਗਗਨ ਕਬੱਡੀ ਪਾ ਰਿਹਾ ਹੈ।
ਮੁੰਡਾ ਕਹਿੰਦੇ ਬਾਹਲਾ ਚੋਟੀ ਦਾ ਗਗਨ ਜੋਗੇ ਵਾਲੀਆ, ਬੜੇ ਲੰਮੇ ਸਮੇਂ ਤੋਂ ਇਹਨਾਂ ਮੈਦਾਨਾਂ ਦੇ ਵਿੱਚ ਇਹ ਖਿਡਾਰੀ ਜਿਹੜਾ ਧੁੰਮਾਂ ਪਾਉਂਦਾ ਆ ਰਿਹਾ ਹੈ। ਬੜੇ ਠੰਡੇ ਜਿਹੇ ਦਿਮਾਗ ਦਾ ਹੈ, ਜਿਵੇਂ ਕਹਿੰਦੇ ਵੀ ਕੂਲ ਡਾਊਨ ਦਿਮਾਗ ਹੈ, ਆਹ ਠੰਡੇ ਜਿਹੇ ਦਿਮਾਗ ਵਾਲਾ ਕਦੇ ਗਗਨ ਜੋਗੇ ਵਾਲੀਆ ਰੇਡ ਪਾ ਰਿਹਾ ਹੈ। ਬਹੁਤ ਫੁਰਤੀ ਦੇ ਨਾਲ, ਚੁਸਤੀ ਦੇ ਨਾਲ ਫੜਿਆ ਗੁੱਟ, ਛਡਾਇਆ ਗੁੱਟ, ਮੁਕਾਬਲਾ ਡੀ ਦੇ ਦਰਮਿਆਨ। ਮੁੰਡਾ ਕਹਿੰਦੇ ਹੁਸੈਨ ਗੁੱਜਰ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੈ, ਪਰ ਧਾਰੀ ਨੇ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਹੈਲੋ, ਅੰਪਾਇਰ ਸਾਹਿਬ, ਨੋਟ ਕਰੋ, ਅੱਜ ਦੇ ਮੁੰਡੇ ਨੇ ਕੈਂਚੀ ਮਾਰੀ, ਕੋਈ ਹੋਲਡ ਨਹੀਂ ਕੀਤਾ ਉਹਦਾ ਰੂਲ ਨਾ ਤੌਰ ਤੇ। ਫਲਾਇੰਗ ਨੇ ਮਾਰਿਆ, ਇਹਨੂੰ ਵਾਰਨਿੰਗ ਦੇ ਦਿਓ, ਕਿਉਂਕਿ ਰੂਲ ਦੇ ਅਗੇਂਸਟ ਹੈ ਜੀ।
ਲਓ ਨੌਜਵਾਨ ਜੋਧਾ ਕਹਿੰਦੇ ਘੱਸਾਂ ਪਿੰਡ ਵਾਲਾ ਆਪਣੀ ਰੇਡ ਪਾਉਣ ਲਈ ਫੇਰ ਤਿਆਰ ਹੈ। ਆਹ ਘੱਸਾਂ ਵਾਲਾ ਜੋਧਾ ਨੌਜਵਾਨ ਸ਼ਰਮੇ ਨੂੰ ਟੱਚ ਕਰਕੇ ਭੱਜਿਆ ਆਉਂਦਾ ਹੈ। ਇਹ ਵੈਲੀ ਭੱਜ ਤੁਰੇ ਹੱਥ ਲਾ ਕੇ, ਜੀਤੇ ਮੌੜ ਨਾਲ ਪੰਗਾ ਪਾ ਕੇ, ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ, ਸਿੰਘ ਫਸ ਗਏ ਕੁੰਡੀਆਂ ਦੇ।
ਮਿੱਤਰਾ ਬਹਿ ਜਾ ਗੋਡੀ ਲਾ ਕੇ। ਲਓ ਵੇਖਦੇ ਵੀ ਕੌਣ ਬੱਲੇ ਬੱਲੇ ਕਰਵਾਉਂਦਾ ਹੈ, ਕੌਣ ਕਿਹਦੀ ਤਸੱਲੀ ਕਰਵਾਉਂਦਾ ਹੈ, ਇਹ ਸਮਾਂ ਦੱਸੇਗਾ। ਇਹ ਆ ਨੌਜਵਾਨ ਜਾਦੂ ਮੇਰੇ ਮਿੱਤਰੋ। ਲਓ ਮੋਦੀ ਨੇ ਕਹਿੰਦੇ ਜਗਦੇਵ ਕਲਾਂ ਵਾਲੇ ਨੇ ਟਰਾਈ ਕੀਤੀ ਹੈ। ਇਹ ਵੀ ਖੇਡ ਕਬੱਡੀ ਦਾ ਕਹਿੰਦੇ ਪੁਰਾਣਾ ਪਾਪੀ ਹੈ, ਜਿਵੇਂ ਕਹਿੰਦੇ ਹੋ ਕਈ ਸਾਲਾਂ ਤੋਂ ਮੁੰਡੇ ਨੇ ਐਨ ਧੱਕ ਪਾਈ ਹੋਈ ਹੈ। ਆਹ ਨਵੇਂ ਦੱਸ ਦੇਣਗੇ ਵੀ ਪੁਰਾਣਿਆਂ ਨੇ ਕਿਹੋ ਜਿਹੇ ਪ੍ਰਦਰਸ਼ਨ ਕੀਤੇ ਨੇ, ਆਹ ਨਵੇਂ ਦੱਸ ਦੇਣਗੇ। ਇਹ ਆ ਜਗਦੇਵ ਕਲਾਂ ਦੀ ਧਰਤੀ। ਨਾਲ ਕਹਿੰਦੇ ਮੋਦੀ ਨੇ ਐਨ ਸਿਰੇ ਦਾ ਜੱਫਾ ਲਾ ਦਿੱਤਾ ਹੈ, ਸਿਰੇ ਦਾ ਜੱਫਾ ਲਾ ਦਿੱਤਾ ਹੈ। ਲਓ ਮੀਰ ਕੋਟੀਆ ਨੌਜਵਾਨ ਕਹਿੰਦੇ ਸ਼ੇਰਾ ਸਿੰਘ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ ਹੈ।
ਲਓ ਸ਼ੇਰਾ ਨੌਜਵਾਨ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਜੂੜੇ ਤੇ ਬੱਧਾ ਹੋਇਆ ਚਿੱਟਾ ਰੁਮਾਲ ਸੋਹਣਾ ਫਬ ਰਿਹਾ, ਪਰ ਡਬਲ ਟੱਚ ਦੇ ਨਾਲ ਧਾਮੀ ਸਾਹਿਬ ਨੇ ਇਸ਼ਾਰਾ ਕਰ ਦਿੱਤਾ ਹੈ। ਇਹ ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਇਹ ਧਰਤੀ ਦੇਸ਼ ਪੰਜਾਬ ਦੀ, ਜਿੱਥੇ ਪੰਜ ਪਾਣੀਆਂ ਦੇ ਜਾਲ ਬੰਨੇ ਹੈ, ਉਸ ਧਰਤੀ ਦੀ ਕੁੱਖ ਵਿੱਚੋਂ ਮੈਂ ਜੰਮਿਆ, ਜਿੱਥੇ ਉੱਗਦੀ ਹੈ ਸੋਨਾ ਦੀ ਜ਼ਮੀਨ ਜੱਟੀਏ, ਨੀ ਮੈਂ ਪੁੱਤ ਹਾਂ ਪੰਜਾਬ ਦਾ ਸ਼ੌਕੀਨ ਜੱਟੀਏ। ਆਓ ਮਨੀ ਪੁਲਸੀਆ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਹੈ, ਸੰਧਵਾਂ ਵਾਲਾ ਗੋਲਾ ਤਿਆਰ ਹੈ। ਇਹ ਲੋਧੀ ਕਹਿੰਦੇ ਜਗਦੇਵ ਕਲਾਂ ਵਾਲਾ ਪਹਿਲੇ ਜੱਫਾ ਲਾਇਆ। ਇਹ ਲੋਕਾਂ ਨੇ ਤਾੜੀਆਂ ਮਾਰ ਕੇ ਮੁੰਡੇ ਦੇ ਹੌਸਲੇ ਬੁਲੰਦ ਕੀਤੇ ਹੈ ਕਿ खुद ही को कर बुलंद इतना कि खुदा तेरे से खुद पूछे, ऐ बंदे तेरी रज़ा क्या है, ऐ बंदे तेरी रज़ा क्या है। ਆਓ ਦੀਪ ਕਹਿੰਦੇ ਸ਼ਿਕਾਰ ਮਾਛੀਆਂ ਵਾਲਾ ਅਗਲੀ ਰੇਡ ਪਾਉਣੀ ਮੈਦਾਨ ਦੇ ਵਿੱਚ ਫਿਰ ਤਿਆਰ ਹੈ। ਸਮੁੰਦਰ ਜਿਹਾ ਕੱਦ ਹੈ, ਗੁੰਦਮਿਆ ਜਿਹਾ ਸਰੀਰ ਹੈ। ਆਓ ਨੌਜਵਾਨ ਨੇ ਹਲਕਾ ਜਿਹਾ ਪੁਸ਼ ਕੀਤਾ, ਪਰ ਧਾਮੀ ਨਹੀਂ ਮੰਨਦਾ। ਆਓ ਧਾਮੀ ਨਹੀਂ ਮੰਨਦਾ।
ਧਾਮੀ ਕਹਿੰਦੇ ਨਹੀਂ ਮੰਨਦਾ। ਲੈ ਕਹਿੰਦੇ ਰੂਪਾ ਜੋਗੇਵਾਲ ਦੀ ਧਰਤੀ ਦਾ, ਜੋਗੇ ਵਾਲੇ ਪਿੰਡ ਨੇ ਵੀ ਮੱਲ ਚੋਟੀ ਦੀ ਪੈਦਾ ਕੀਤੇ ਨੇ, ਮੱਲ ਚੋਟੀ ਦੇ ਤਾਂ ਪੈਦਾ ਹੁੰਦੇ ਨੇ ਜੇ ਮਿਹਨਤ ਕੀਤੀ ਹੋਵੇ, ਜੇ ਮਿਹਨਤ ਕੀਤੀ ਹੋਵੇ, ਸਮਾਂ ਕਹਿੰਦੇ ਗਰਾਊਂਡਾਂ ਨੂੰ ਦਿੱਤਾ ਹੋਵੇ, ਤਾਂ ਜਾ ਕੇ ਗੱਲ ਬਣਦੀ ਹੈ, ਤਾਂ ਜਾ ਕੇ ਗੱਲਾਂ ਟਿਕਾਣੇ ਲੱਗਦੀਆਂ ਨੇ। ਐਵੇਂ ਨਹੀਂ ਸਪੀਕਰਾਂ 'ਚ ਨਾ ਖੜਕਦੇ, ਐਵੇਂ ਨਹੀਂ ਸਪੀਕਰਾਂ 'ਚ ਨਾ ਖੜਕਦੇ। ਲਓ ਸਿਰੇ ਦਾ ਮੈਚ ਖੇਡ ਮੈਦਾਨ ਦੇ ਵਿੱਚ ਆਪਾਂ ਵੇਖ ਰਹੇ ਹਾਂ, ਫਰੀਦਕੋਟ, ਫਿਰੋਜ਼ਪੁਰ, ਗੁਰਦਾਸਪੁਰ ਤੇ ਅੰਮ੍ਰਿਤਸਰ ਦੀਆਂ ਟੀਮਾਂ ਦੇ ਦਰਮਿਆਨ ਇਸ ਸਮੇਂ ਚੱਲਦਾ ਹੋਇਆ ਮੈਚ ਹੈ। ਸਾਹਮਣੇ ਚਾਰ ਜਾਫੀ ਮਾਵਾਂ ਦੇ ਬਲੀ ਪੁੱਤ ਕਹਿੰਦੇ ਸਾਹਮਣਾ ਕਰਦੇ ਨੇ। ਲਓ ਚਾਰਾਂ ਦੀ ਕਤਾਰ ਦੇ ਵਿੱਚ ਮਹਿਲਾ ਬਘਿਆੜ। ਲਓ ਸਾਹਮਣੇ ਵੇਖਦਾ ਵੀ ਭਿੰਦੇ ਦੀ ਰੇਡ ਪਈ ਹੋਈ ਹੈ। ਹੋ ਗਿਆ ਮੁਕਾਬਲਾ ਮੇਰੇ ਮਿੱਤਰੋ, ਖੁੱਡੀ ਚੀਮਿਆਂ ਦੀ ਧਰਤੀ ਦਾ ਭਿੰਦਾ ਕਹਿੰਦੇ ਅੰਕ ਦਾ ਵਾਧਾ ਕਰ ਚੁੱਕੇ ਹੈ। ਬਰਾੜ ਨਾਮਾ ਤੇ ਕੋਟ ਸੁਖੀਏ ਦੀ ਧਰਤੀ ਦਾ ਨੌਜਵਾਨ ਹੁਣ ਕਬੱਡੀ ਪਾਉਣ ਲਈ ਵੱਧ ਚੁੱਕੇ ਹੈ।
ਲਓ ਬਰਾੜ ਕਹਿੰਦੇ ਕੋਟ ਸੁਖੀਆ ਪਿੰਡ ਤੋਂ ਇਸ ਨੌਜਵਾਨ ਨੇ ਹੁਣ ਮੈਦਾਨ ਦੇ ਵਿੱਚ ਧਾਵਾ ਬੋਲਿਆ ਹੋਇਆ ਹੈ। ਇਹ ਚਾਰ ਜਾਫੀ ਸਾਹਮਣੇ ਐਨ ਕਹਿੰਦੇ ਤਿਆਰੀ ਦੇ ਵਿੱਚ ਹੈ। ਸੰਧਵਾਂ ਵਾਲਾ ਗੋਲਾ ਹੈ, ਨਾਲ ਉਹਦੇ ਸਾਥੀ ਤਿਆਰੀ ਦੇ ਵਿੱਚ ਹੈ। ਆਓ ਜਗਦੇਵ ਕਲਾਂ ਵਾਲਾ ਲੋਧੀ ਕਰਾਓ ਸਿਰਾ, ਹੋ ਗਈ ਟੱਕਰ, ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਮੁੰਡਾ ਕਹਿੰਦੇ ਬਰਾੜ ਭੱਜਿਆ ਜਾਂਦਾ ਹੈ। ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਰੇਡ ਪਾਉਣ ਲਈ ਗੱਜਣ ਸਿੰਘ, ਡੇਰਾ ਬਾਬਾ ਨਾਨਕ ਦੀ ਧਰਤੀ ਹੈ। ਮੋਟਿਆਂ ਪੱਟਾਂ ਤੇ ਥਾਪੀ ਮਾਰੀ ਹੈ ਕਿ ਲੋਹੇ ਵਰਗੇ ਪੱਟਾਂ ਉੱਤੇ ਮਾਰਨ ਭੋਲੀ ਥਾਪੀ। ਇੱਕ ਪਾਸੇ ਖੜੇ ਨੇ ਰੇਡਰ, ਆਓ ਦੂਜੇ ਪਾਸੇ ਜਾਫੀ। ਪਤਾ ਲੱਗ ਜੂ ਵਿੱਚ ਮੈਦਾਨੇ ਪੇਚੇ ਪੈ ਗਏ ਨਾਲ ਬਗਾਨੇ, ਕਿ ਯਾਰ ਖੁਰਾਕਾਂ ਖਾਧੀਆਂ ਦੇ ਆ ਕੌਡੀ ਕੌਡੀ ਕਰਦੇ ਫਿਰਦੇ ਲੋਕੋ।
ਪੁੱਤ ਪੰਜਾਬੀਆਂ ਦੇ, ਆਹ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਆਹ ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਦੇ ਚਰਚੇ।
ਅੱਜ ਤੇ ਕੱਲ ਕਹਿੰਦੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਹੋ ਰਹੇ ਹੈ। ਆਹ ਦੇਖੋ ਵੀ ਸਮੇਂ ਗਗਨ ਜੋਗੇਵਾਲ ਦੀ ਧਰਤੀ ਦਾ ਨੌਜਵਾਨ ਹੈ, ਇਹਨੇ ਵੀ ਵੱਡੀ ਗੱਡੀ ਦੇ ਨਾਲ ਆਹ ਵੱਡੇ ਮਾਨ ਸਨਮਾਨ ਹੋ ਗਏ ਵੱਡੇ ਮੱਲ ਦੇ ਨਾਲ। ਗਗਨ ਕਹਿੰਦੇ ਜੋਗੇ ਵਾਲੀਆ ਇਸ ਸਮੇਂ ਅੰਕ ਦਾ ਵਾਧਾ ਕਰ ਚੁੱਕਿਆ ਹੈ। ਬਿੱਲਾ ਕਹਿੰਦੇ ਜਾਲ ਫਿਰ ਕਬੱਡੀ ਪਾਉਣ ਦੇ ਲਈ ਸਮੇਂ ਤਿਆਰੀ ਦੇ ਵਿੱਚ ਹੈ। ਚੋਟੀ ਚੋਟੀ ਦੇ ਮੱਲ ਦੋਵੇਂ ਟੀਮਾਂ ਦੇ ਵਿੱਚ ਨੇ। ਕਿਹੋ ਜਿਹਾ ਪ੍ਰਦਰਸ਼ਨ ਕਿਹੜੀ ਟੀਮ ਕਰੇਗੀ, ਖੇਡਣ ਨੂੰ ਜਿਤਾਉਣ ਦੇ ਲਈ ਕੌਣ ਅੱਡੀ ਚੋਟੀ ਦਾ ਜ਼ੋਰ ਲਾਵੇਗਾ, ਇਹ ਸਮੇਂ ਦੀ ਗੱਲ ਹੋਣੀ ਹੈ, ਇਹ ਸਮੇਂ ਦੀ ਗੱਲ ਹੋਣੀ ਹੈ। ਲਓ ਗਿੱਧੂ ਨੂੰ ਟੱਚ ਕਰ ਦਿੱਤਾ ਹੈ। ਪੁਆਇੰਟ ਜਿਹੜਾ ਧਾਵੀ ਦੇ ਲਈ ਕਕਰਾਲੀ ਜੀ ਜਾਦੂ ਦੀ ਰੇਡ ਪੈ ਰਹੀ ਹੈ।
ਲਓ ਜਾਦੂ ਨੌਜਵਾਨ ਅਗਲੀ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਫੇਰ ਤਿਆਰ ਹੈ।
ਉਹ ਉਹਦੇ ਨਾਲ ਦਾ ਡਰੋਨ ਲਿਆਉਣਾ ਉਹਦੇ।
ਜਾਦੂ ਦਾ ਵੀ ਕਹਿੰਦੇ ਸਮੁੰਦਰ ਜਿਹਾ ਕੱਦ ਹੈ, ਮੁੰਡਾ ਵੇਰਿਆ ਫਿਰਦਾ ਹੈ, ਕਲਹਿਰੀ ਮੋਰ ਬਣਿਆ ਹੋਇਆ ਹੈ। ਇਹ ਸਿੱਖ ਦਾ ਕਲਹਿਰੀ ਮੋਰਾ, ਇਹ ਤੁਰਨਾ ਤੋਰ ਪੰਜਾਬਣ ਦੀ। ਆਹ ਮੁੰਡਾ ਹੁਸੈਨ ਗੁੱਜਰ ਫੜ ਕੇ ਗੁੱਟ ਮਾਰੀ ਹੋਈ ਕੈਂਚੀ, ਲੱਗਿਆ ਹੋਇਆ ਜ਼ੋਰ। ਆਹ ਕਬੱਡੀ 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 ਦਾ ਖਿਲਾਫ ਛਿੜਿਆ ਹੋਇਆ। ਵਾਹ ਓਏ ਨੌਜਵਾਨਾਂ, ਬਾਈ ਤਾੜੀਆਂ ਮਾਰ ਦਿਓ ਇਸ ਨੌਜਵਾਨ ਦੇ ਲਈ, ਤਾੜੀਆਂ ਜ਼ੋਰਦਾਰ, ਆਹ ਤਾੜੀਆਂ ਜ਼ੋਰਦਾਰ। ਸਿਰਾ ਲਾਉਣ ਵਾਲੀ ਗੱਲ ਕਰ ਦਿੱਤੀ ਹੈ, ਸਿਰਾ ਲਾਉਣ ਵਾਲੀ
ਗੱਲ ਕਰ ਦਿੱਤੀ ਆ। ਬਾਹਰ ਹੁਸੈਨ ਗੁੱਜਰ, ਇਹ ਵੀ ਮੋਨਾ ਕਈ ਮੇਲਿਆਂ ਤੇ ਵੇਖਿਆ ਵੀ ਖਰੇ ਖਰੇ ਡੱਕ ਦਿੰਦਾ, ਖਰੇ ਖਰੇ ਡੱਕ ਦਿੰਦਾ। ਵਾਟਰ ਬ੍ਰੇਕ ਹੋ ਗਈ। ਮੈਂ ਸਾਡੇ ਗੁਰਪ੍ਰੀਤ ਸਿੰਘ ਜੀ ਬੋਰ ਕਲਾਂ ਜੀ ਦੀ ਰੁਪਾਈ।
ਬਹੁਤ ਬਹੁਤ ਧੰਨਵਾਦ ਹੈ ਰਸਪਾਲ ਸਿੰਘ ਸ਼ੀਰਾ ਸ਼ੋਨੇਪੁਰੀਆ। ਉਹਨਾਂ ਵੱਲੋਂ ਫੇਰ ਬੇਨਤੀ ਵੀ ਅੱਜ ਦੇ ਕਬੱਡੀ ਦੀ ਚੈਂਪੀਅਨਸ਼ਿਪ ਦਾ ਜਿਹੜਾ ਲਾਈਵ ਹੈ ਉਹ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ YouTube channel ਤੇ ਤੁਸੀਂ ਆਨੰਦ ਮਾਣ ਸਕਦੇ ਹੋ। ਜਿਨ੍ਹਾਂ ਵੀਰਾਂ ਨੇ ਹਾਲੇ।